ਸਹਾਰਾ ਬਣ ਜਾਓ ਨੰਦ ਲਾਲ, ਸਹਾਰਾ ਬਣ ਜਾਓ ਰਾਧਾ ਰਾਣੀ।
ਪਾਹੇ ਗਸਾਈ ਭੂਤਲ ਪਰੇ ਉਲਕੁਟੀ। बोल बांके बिहारी लाल की जय, राधा कृष्ण भगवान की जय, बोल जुगल जोड़ी सरकार की जय। जय जय श्री राधे श्याम, जय जय श्री सीताराम। नमः पार्वती पते, हर हर महादेव। देवा स्वामी जया भोज हरे, स्वामी जया दीनानाथ हरे। भक्त जनों के संकट, दास जनों के अवगुण बंसरी वाला दूर करे। ਹਰੀ ਓਮ ਜੈ ਜਗਦੀਸ਼ ਹਰੇ, ਓਮ ਜੈ ਜਗਦੀਸ਼ ਹਰੇ। ਪਾਪੋ
ਨਹੀਂ ਨਹੀਂ ਨਹੀਂ, ਤੁਸੀਂ ਖੱਬੇ ਹੱਥ ਨਾਲ ਪਕੜੋ, ਖੱਬੇ ਹੱਥ ਨਾਲ ਪਕੜੋ ਇਸ ਨੂੰ, ਸੱਜੇ ਨੇ, ਇਸ ਨੂੰ ਖੱਬੇ ਨਾਲ। ਥੱਲੋਂ ਧਾਰ ਬਣਾ ਕੇ ਉੱਪਰ ਨੂੰ ਲੈ ਆਓ।
ਅਜੇ ਦੀ।
ਓਮ ਵਸੁੰਧਰਾय ਸਵਾਹਾ। ਪਾ ਦੋ, ਪਾ ਦੋ, ਪਾ ਦੋ, ਅਗਲੀ ਅਗਲੀ ਸਾਰੀ ਪਾ ਦੋ। ਖਿਲਾਰ ਕੇ ਪਾਈਏ ਮਹਾਰਾਜ, ਖਿਲਾਰ ਕੇ, ਖਿਲਾਰ ਕੇ।
ਸਤਿਕਾਰਯੋਗ ਸੰਤ ਸਮਾਜ ਦੇ ਬਹੁਤ ਸੀਨੀਅਰ ਸੰਤ ਬਾਬਾ ਰੇਕੂ ਦੇਵਾ ਜੀ, ਉਹਨਾਂ ਨੂੰ, ਸਮੂਹ ਸਾਧ ਸੰਗਤ ਨੂੰ ਤੇ ਜੀਰਾ ਸ਼ਹਿਰ ਤੋਂ ਅਤੇ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੀਆਂ ਹੋਈਆਂ ਵੱਖ-ਵੱਖ ਸ਼ਖਸੀਅਤਾਂ ਨੂੰ ਅੱਜ ਇੱਥੇ ਸ੍ਰੀ ਕ੍ਰਿਸ਼ਨ ਜੀ ਦੀ ਮੂਰਤੀ ਸਥਾਪਨਾ ਦਿਵਸ ਤੇ ਮੈਂ ਲੱਖ ਲੱਖ ਵਾਰ ਮੁਬਾਰਕਬਾਦ ਦਿੰਦਾ ਹਾਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੁਬਾਰਕਬਾਦ ਦਿੰਦਾ। ਇੱਥੇ ਲੋਕ ਦਰਸ਼ਨ ਕਰਕੇ, ਸੰਗਤ ਦਰਸ਼ਨ ਕਰਕੇ ਮੰਨਤਾਂ ਮਨਾਉਂਦੀ ਆ ਤੇ ਇਹ ਕ੍ਰਿਸ਼ਨ ਜੀ ਦੀ ਮੂਰਤੀ ਅੱਜ ਸਥਾਪਿਤ ਹੋਣ ਨਾਲ ਇਹ ਸਾਡੇ ਸ਼ਹਿਰ ਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਬਹੁਤ ਵਡਭਾਗਾ ਸਮਾਂ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਵਰਿੰਦਾਵਨ ਬਿਹਾਰੀ
ਬੋਲੋ ਸੱਚੇ।
ਮੇਰੀ ਗੱਲ ਸੁਣੋ।
ਬੋਲ ਰਾਧਾ ਕ੍ਰਿਸ਼ਨ ਭਗਵਾਨ ਕੀ। ਪੱਤਰਕਾਰ ਸਾਹਿਬ, ਅੱਜ ਸਾਡੇ ਮੰਦਿਰ ਮਾਂ ਚਿੰਤਪੁਰਨੀ ਮੰਦਿਰ ਜੀਰਾ ਵਿੱਚ ਸਾਡੇ ਬੜਾ ਸਤਿਕਾਰਯੋਗ ਪਰਿਵਾਰ ਹੈ ਕਾਲੜਾ ਪਰਿਵਾਰ। ਉਹ ਬੜੇ ਚਿਰ ਤੋਂ, ਬੜੇ ਸਮੇਂ ਤੋਂ ਇਸ ਦਰਬਾਰ ਦੇ ਨਾਲ ਜੁੜਿਆ ਹੋਇਆ। ਉਹਨਾਂ ਦੀਆਂ ਭਾਵਨਾਵਾਂ ਸੀ, ਉਹਨਾਂ ਨੇ ਮਹਾਰਾਣੀ ਦੇ ਪਾਵਨ ਦਰਬਾਰ ਦੇ ਵਿੱਚ ਜੁਗਲ ਜੋੜੀ ਸਰਕਾਰ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਤਿੰਨ ਦਿਨ ਪੂਜਾ ਹੋਈ, ਅੱਜ ਹਵਨ ਜੱਗ ਹੋਇਆ, ਮੂਰਤੀ ਸਥਾਪਨ ਕੀਤੀ ਗਈ। ਦੂਰੋਂ ਦੂਰੋਂ ਸੰਗਤਾਂ ਆ ਕੇ ਮਹਾਰਾਣੀ ਦੇ ਪਾਵਨ ਚਰਨਾਂ ਦੇ ਵਿੱਚ ਉਹਨਾਂ ਨੇ ਹਾਜ਼ਰੀ ਲਗਵਾਈ ਹੈ। ਮੈਂ ਮਹਾਰਾਣੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਕਰਦਾ ਕਿ ਮਹਾਰਾਣੀ ਕਾਲੜਾ ਪਰਿਵਾਰ ਤੇ ਔਰ ਜਿੰਨੀ ਵੀ ਸੰਗਤ ਇਸ ਵੇਲੇ ਪਾਵਨ ਦਰਬਾਰ ਦੇ ਵਿੱਚ ਜਿੰਨੇ ਕਦਮ ਚੱਲ ਕੇ ਆਈ ਹੈ, ਹਰ ਕਦਮ ਮਹਾਰਾਣੀ ਚਰਨਾਂ 'ਚ ਲੇਖੇ ਲਾਵੇ ਔਰ ਮਹਾਰਾਣੀ ਆਪਣੇ ਪਾਵਨ ਦਰਬਾਰ ਤੋਂ ਮੇਰੇ ਜੁਗਲ ਜੋੜੀ ਸਰਕਾਰ ਇਹਨਾਂ ਸਭ ਨੂੰ ਆਪਣਾ ਸ਼ੁਭ ਆਸ਼ੀਰਵਾਦ ਦੇਣ, ਇਹਨਾਂ ਦੀਆਂ ਝੋਲੀਆਂ ਭਰਨ। ਕਾਲੜਾ ਪਰਿਵਾਰ ਨੇ ਬੜੀ ਸ਼ਰਧਾ ਨਾਲ, ਬੜੀ ਭਾਵਨਾ ਦੇ ਨਾਲ ਇਸ ਦਰਬਾਰ ਨੂੰ ਮੰਨਿਆ ਔਰ ਜਿੰਨਾ ਉਹਨਾਂ ਨੇ ਮੰਨਿਆ, ਮਹਾਰਾਣੀ ਨੇ ਉਸ ਤੋਂ ਦੁੱਗਣਾ ਉਹਨਾਂ ਨੂੰ ਦਿੱਤਾ, ਉਹਨਾਂ ਦੀਆਂ ਭਾਵਨਾਵਾਂ ਪੂਰਨ ਕੀਤੀਆਂ। ਲੰਗਰ ਭੰਡਾਰਾ ਚੱਲ ਰਿਹਾ, ਸਾਰੇ ਆਣ ਕੇ ਭਗਤ ਜਨ ਹੁਣ ਥੋੜਾ ਜਿਹਾ ਸਮਾਂ ਕੱਢ ਕੇ ਕੀਰਤਨ ਕਰਨਾ ਥੋੜਾ ਜਿਹਾ। ਔਰ ਮੈਂ ਤੇ ਇੱਕੋ ਅਰਦਾਸ ਕਰਦਾ ਕਿ ਸਾਡਾ ਜੀਰਾ ਕਰਮਾਂ ਵਾਲਾ ਹੈ ਕਿ ਹਰ ਪਾਸੇ ਮੰਦਿਰ ਗੁਰਦੁਆਰੇ ਬਣੇ ਆ, ਲੇਕਿਨ ਇਸ ਦਰਬਾਰ ਦੇ ਵਿੱਚ ਸੱਤ ਮੂਰਤੀਆਂ, ਜਿਹੜਾ ਕਿ ਸਾਡੇ ਦਿਲ ਦੇ ਵਿੱਚ ਵੀ ਨਹੀਂ ਸੀ ਹੈਗਾ ਕਿ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਆਏਗੀ, ਔਰ ਭਗਵਾਨ ਨੇ ਆਪ ਆਪਣੇ ਆਪ ਨੂੰ ਇੱਥੇ ਸਥਾਪਿਤ ਕੀਤਾ। ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ। ਔਰ ਮੈਂ ਜੀਰਾ ਨਿਵਾਸੀਆਂ ਨੂੰ, ਸਾਰੇ ਸੰਸਾਰ ਦੇ ਵਿੱਚ ਜਿੰਨੇ ਵੀ ਮਹਾਮਾਈ ਨੂੰ ਮੰਨਣ ਵਾਲੇ ਆ, ਮੈਂ ਸਭ ਨੂੰ ਹਾਰਦਿਕ ਅਭਿਨੰਦਨ ਕਹਿੰਦਾ ਔਰ ਸਭ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਮੇਰੇ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਮੇਰੇ ਦਿਲ ਦੀ ਤਮੰਨਾ ਸੀ, ਉਹ ਪੂਰੀ ਹੋਈ ਅੱਜ।
ਮੈਂ ਮਹੰਤ ਰਾਮਕ੍ਰਿਸ਼ਨ ਸ਼ਰਮਾ, ਚਿੰਤਪੁਰਨੀ ਮੰਦਰ ਜੀਰਾ ਤੋਂ। ਅੱਜ ਮੰਦਰ ਵਿਖੇ ਭਗਵਾਨ ਜੁਗਲ ਜੋੜੀ ਸਰਕਾਰ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਕਾਲੜਾ ਪਰਿਵਾਰ ਦੇ ਵੱਲੋਂ ਬੜੀ ਸ਼ਰਧਾ ਦੇ ਨਾਲ ਸਥਾਪਨਾ ਕਰਵਾਈ ਗਈ ਹੈ ਔਰ ਇਸ ਪਰਿਵਾਰ ਨੂੰ ਇਸ ਸ਼ੁਭ ਮੌਕੇ ਤੇ ਹਾਰਦਿਕ ਵਧਾਈ ਦਿੰਦੇ ਹਾਂ। ਔਰ ਇਹ ਸਾਰੇ ਕਾਰਜਕ੍ਰਮ ਸਾਡੇ ਆਦਰਨੀय ਦੇਵਾ ਜੀ, ਰਿੰਕੂ ਦੇਵਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਕੀਤੇ ਗਏ, ਜਿਨ੍ਹਾਂ ਨੇ ਉਪਰਾਲਾ ਕਰਕੇ ਖੁਦ ਜੈਪੁਰ ਜਾ ਕੇ ਮੂਰਤੀ ਲੈ ਕੇ ਆਏ ਔਰ ਮੂਰਤੀ ਨੂੰ ਲਿਆ ਕੇ ਇੱਥੇ ਪੰਡਿਤ ਜੀ ਦੁਆਰਾ, ਭੁਪਿੰਦਰ ਸ਼ਰਮਾ ਜੀ ਉਹਨਾਂ ਦੁਆਰਾ ਮੂਰਤੀ ਦਾ ਪ੍ਰਧਾਨ ਪ੍ਰਤਿਸ਼ਠਾ ਕਰਵਾਇਆ ਗਿਆ। ਔਰ ਇਸ ਪਾਵਨ ਮੌਕੇ ਤੇ ਦੂਰ ਦੂਰ ਤੋਂ ਸੰਗਤਾਂ ਨੇ ਆ ਕੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ। ਜਿੰਨੀਆਂ ਵੀ ਸੰਗਤਾਂ ਮੰਦਿਰ ਦੇ ਵਿੱਚ ਆਈਆਂ ਨੇ, ਸਾਰਿਆਂ ਨੂੰ ਮੈਂ ਆਪਣੇ ਵੱਲੋਂ ਔਰ ਆਪਣੇ ਸਮੂਹ ਭਗਤਜਨਾਂ ਦੇ ਵੱਲੋਂ ਲੱਖ ਲੱਖ ਵਧਾਈ ਦਿੰਦਾ। ਜੈ ਮਾਤਾ।